ਤੂੰ ਭੈਣ ਦਾ ਖਸਮਾ ਕੋਈ ਸਿੱਧਾ ਸੀਨ ਨਹੀਂ ਲੈਂਦਾ ਕੱਢ ਕੇ ਮੋਬਾਈਲ ਜਾ ਖੜ ਜਾਣਾ ਹਰੇਕ ਥਾਂ। ਬਹਿ ਜਾ ਬਹਿ ਜਾ ਇੱਥੇ ਬੈਠੋ।
ਦੇਖੀ ਜਵਾਕਾਂ ਤੇ ਕਿਵੇਂ ਜ਼ੁਲਮ ਕਰਦਾ।
ਉਹ ਤੂੰ ਕੱਖ ਆ ਬੱਬਾ ਆਪਣਾ ਯਾਰ, ਵੱਡੋ ਕਣਕ ਵੱਟੋ।
ਚਾਚਾ ਉਂਗਲੀ ਨਾ ਵੱਢੀ ਜਾਵੇ।
ਕਣਕ ਵੱਟੋ।
ਫੇਰ ਰੱਖ।
ਐ ਲੱਗਦਾ ਨਾਭੇ ਤੋਂ ਆਈ ਆ ਓਏ, ਨਾਭੇ ਤੋਂ ਅੱਜ।
ਇਹਦਾ ਹੁਣ ਮੇਰੇ ਸਾਲੇ ਤੁਸੀਂ ਤਾਂ ਮੋਢੇ ਤਾਂ ਪਰ ਚਲਾ ਗਏ।
ਆ ਇੱਥੇ ਰੱਖ।
ਕਰਿਆ ਹੋਇਆ
ਪੱਖਾ ਦਾ ਚਲਾ ਦੇ ਤੂੰ ਪੱਖਾ
ਪੱਖਾ ਚਲਾਵਾਂਗੇ।
ਕੰਮ ਕਰਿਆ ਹੋਇਆ ਤੈਨੂੰ ਮੈਂ ਗੱਲ ਓਏ ਗੱਲ ਦੱਸ ਦੇਣਾ।
ਜਦੋਂ ਪੱਖਾ ਵੀ ਨਹੀਂ ਚੱਲਦਾ। ਆ ਕੋਈ ਚੰਗੀਆਂ ਗੱਲਾਂ ਨਹੀਂ।
ਇੱਥੇ ਤੇਲ ਵਾਲੀ ਸੀਸੀ ਪਈ ਆ, ਐ ਕਰੋ ਤੇਲ ਤੂਲ ਚੋ ਦੋ ਇਹਨੂੰ ਆ ਕੁੜੀ ਨੂੰ।
ਹਾਏ ਰੱਬਾ ਬਾਈ ਅੱਜ ਹੀ ਗਲਤੀ ਹੋ ਗਈ
ਗੱਲ ਛੇਣੀ ਆ ਗੱਲ ਛੇਣੀ ਆ
ਨਾ ਵਧੀਆ।
ਬਖਸ਼ ਲਓ ਬਾਈ, ਸੌ ਲੱਗੇ ਸੌਰੀ
ਟਾਈਮ ਤਾਂ 11:30, 10:30 ਸੌਰੀ
ਨਾ ਬਈ ਤੂੰ ਉਧਰ ਨੂੰ ਕਿੱਧਰ ਭਾਗੀ?
ਸਾਢੇ ਦਸ ਕਿੱਧਰ?
10:30 10:30 ਹੋਏ ਪਏ ਨੇ।
ਉਹ ਰੁਕੀ ਨਹੀਂ ਬੱਸ।
ਇਹ ਮੈਂ ਤੁਹਾਨੂੰ ਗੱਲ ਮ- ਮੇਰੀ ਗੱਲ
ਲੈ ਤੂੰ ਕਹਿ ਕੇ ਤਾਂ ਨਹੀਂ ਕਦੇ ਬਈ ਮੈਂ ਤਾਂ ਖੇਤਾਂ 'ਚ ਲਾ ਦੇ
ਰੁਕੀ ਨਹੀਂ ਬਾਈ
ਮੇਰੀ ਗੱਲ ਸੁਣ ਲਾ ਬਾਈ, ਸਮਾਂ ਕਿਸੇ ਲਈ ਨਹੀਂ ਖੜਦਾ ਹੁੰਦਾ ਠੀਕ ਆ?
ਨਾ।
ਸੋਨੂੰ ਸਮੇਂ ਦੀ ਕਦਰ ਹੀ ਨਹੀਂ ਹੈਗੀ। 6 ਵਜੇ ਦਿਨ ਚੜਦਾ, 5:30 ਚੜਦਾ ਹੁਣ ਤਾਂ ਐਡੇ ਐਡੇ ਦਿਨ ਨੇ।
ਹੂੰ
ਜੇ ਤੁਸੀਂ ਹੁਣ ਵੀ ਉੱਠ ਕੇ ਆਪਦਾ ਘੋਰ ਨਹੀਂ ਲਾ ਸਕਦੇ, ਫੇਰ ਨਹੀਂ, ਫੇਰ ਤਾਂ ਗੱਲ ਜੇ ਆਹ ਆਹ ਸਾਲੀ ਆਹ ਉਮਰ 'ਚ ਨਹੀਂ ਕੁਝ ਕਰ ਸਕਦੇ ਫਿਰ ਤਾਂ ਗੱਲ ਖਤਮ ਹੈ ਫਿਰ ਤਾਂ ਫਾਇਦਾ ਨਹੀਂ ਹੈਗਾ ਹਾਂ ਕਹਿੰਦੀ ਮੈਨੂੰ ਬੱਸ ਹੀ ਨਹੀਂ ਮਿਲੀ ਲੈ ਸੰਗਰੂਰ ਤੋਂ ਸੰਗਰੂਰ
ਕਾਹਨੂੰ ਵੀਰੇ ਪਤਾ ਕੀ ਕੁੜੀ ਬਿਮਾਰ ਹੋਈ ਪਈ ਰਾਤ ਸੈੱਲ ਘਟੇ ਪਏ ਨੇ ਉਹਦੇ ਬਾਲੇ ਗੱਲ ਤਾਂ ਹੁਣ 10 ਮਿੰਟ ਕਾਊਂਟਰ
ਸੰਗਰੂਰ ਤੋਂ ਅੰਮਣ ਬੱਤੀਆਂ ਆਉਂਦੀਆਂ ਨੇ
ਤੋਂ ਬੱਸਾਂ ਹੀ ਬੰਦ ਹੋ
ਖਾਲੀ ਮੈਂ
ਹਾਂ
ਗਈਆਂ ਸੰਗਰੂਰੋਂ ਬੱਸਾਂ ਹੀ ਬੰਦ ਹੋ ਗਈਆਂ ਹਾਂ ਹਾਂ
ਮੰਨਦੀ ਆ ਗੱਲ ਤਾਂ ਸੁਣ ਲੈ ਪਹਿਲਾਂ ਤੂੰ ਹੀ ਆਪਦੀ ਗਲੀ ਜਾਊ
ਸੰਗਰੂਰ ਤੋਂ ਤਾਂ ਅੰਮਣ ਬੱਤੀਆਂ ਆਉਂਦੀਆਂ ਨੇ, ਇੱਟ ਚੱਕੇ ਤੋਂ ਬੱਸ ਨਿਕਲਦੀ ਆ।
ਆਪਾਂ ਤਾਂ ਭਾਈ ਤੇਰੇ ਨਾਲ ਆਪਾਂ ਤਾਂ ਆਪਾਂ ਤਾਂ ਯਾਰ ਜ- ਆਪਾਂ ਤਾਂ ਜਨਾਨੀ ਨਾਲ ਬਹਿਸਬਾੜੀ ਕਰਨੀ ਨਹੀਂ ਨਾ ਤਾਂ ਕੋਈ ਜਿੱਤ ਸਕਦਾ ਇਹ ਜਨਾਨੀ ਨਾਲ, ਠੀਕ ਆ ਆਪਾਂ ਤਾਂ ਗੱਲ ਇੱਕ ਕਰਦੇ ਆ, ਅੱਗੇ ਤੋਂ ਟਾਈਮ ਤੇ ਆ ਗਏ, ਆ ਗਏ, ਨਹੀਂ ਝੁੱਗਾ ਚੱਕ ਦਿਆਂਗੇ।
ਲੈ 10 ਮਿੰਟ ਕਾਊਂਟਰ ਖਾਲੀ ਰਿਹਾ ਹਾਏ ਓ ਰੱਬਾ ਬਾਪ ਮੇਰੇ।
ਹੋਰ ਫਿਰ ਕਿੰਨਾ ਕੁ ਟਾਈਮ ਵੇਟ ਕਰੇਂਗੇ ਬਾਈ ਸਾਡੀ ਤੂੰ
ਦੇਖੀ ਪਿਛਲੀ ਵਾਰ
ਤੜਕੇ ਦਾ ਉਹ ਉੱਥੇ- ਪਹਿਲਾਂ ਮੈਂ ਬੁੱਗਰੀ ਖੜਾ ਤੇਰਾ, ਮੈਂ 8 ਵਜੇ ਦਾ ਮੈਂ ਰਾਤ ਨੂੰ ਆਪਣਾ ਬੁੱਗਰੀ ਅੱਡੇ ਤੇ ਖੜਾ ਬਾਈ। ਮੈਂ ਕਿਹਾ ਚੱਲ ਤੂੰ ਹੁਣ ਵੀ ਆਈ, ਹੁਣ ਵੀ ਆਈ। ਇਹ ਤਾਂ ਇਹ ਮੇਰੇ ਮੂੰਹ ਚੋਂ ਗਾਲ ਨੂੰ ਗਾਲ ਕਢਾਉਣੀ ਹੈ। ਇਹ ਮੇਰਾ ਸਾਲਾ ਉੱਥੇ ਗੱਡੀਆਂ ਬਦਲਦਾ ਫਿਰਦਾ ਅਮ, ਲੌਂਗਾਲ।
ਬਾਈ ਮੈਂ ਤਾਂ 9 ਵਜੇ ਦੇ ਨੂਰੇ ਆ ਜਾਨੀ ਹੁੰਨੀ ਆ ਧਨੌਲੇ
ਕੋਈ ਗੱਲ ਨਹੀਂ ਹੁਣ ਜਿੱਦਾਂ ਚਿਰ ਜੋਤਾਂ ਦਾ ਟਾਈਮ ਨਹੀਂ ਹੁੰਦਾ, ਧਾਰਾਂ ਦਾ ਟਾਈਮ ਨਹੀਂ ਹੁੰਦਾ, ਤੁਹਾਨੂੰ ਛੱਡਦਾ ਨਹੀਂ, ਕੁਛ ਕਰ ਲਿਓ।
ਚੱਲ ਪਿਛਲੀ
ਤੇਰੇ ਆ ਯਾਰ।
ਫਿਰ ਫਿਰ
ਵਾਰ ਤੂੰ ਲੇਟ ਹੋ
ਨਾ
ਆਖਣਗੇ ਯੂਟਿਊਬਰ ਮਾੜੇ ਨੇ ਨਾ
ਗਈ ਤੇ ਐਤਕੀ ਮੈਂ ਹੋ ਗਈ
ਨਾ ਨਾ ਉਹ ਯਾਰ ਤੇਰੇ ਆ ਮਾ ਤੇ ਕੁਛ ਮਰਜ਼ੀ ਕਰ ਲਈ ਉਹ ਤੇਰੇ ਆ
ਫਿਰ ਆਖਣਗੇ ਯੂਟਿਊਬਰ ਮਾੜੇ ਨੇ ਜਦੋਂ ਜਦੋਂ ਯਾਰ ਬੰਦਾ ਟਾਈਮ ਤੇ ਨਹੀਂ ਆਉਂਦਾ, ਯੂਟਿਊਬਰ ਕੀ ਕਰੇ?
ਬਖਸ਼ ਲੈ ਬਾਪ ਮੇਰੇ ਬਖਸ਼ ਲੈ ਆਪਾਂ
ਮਹਾ ਚਾਹੇ ਧਾਰਾਂ ਚਵਾ ਲਈ ਉਹਦੇ ਗੜਵ
5 ਵਜੇ
ਟਾਈਮ ਤੇ ਆ
ਫਿਰ ਜਾਵਾਂਗੇ ਹੈਂ।
4 ਵਜੇ 4 ਵਜੇ ਭੱਜ ਲੈਂਦੇ ਹੋ 4 ਵਜੇ ਮੋਢਿਆਂ 'ਚ
ਜਾ ਕਰਾਂਗੇ ਬਾਹਲੀ ਗਲਤੀ ਹੋ ਗਈ
ਨਾ ਯਾਰ
ਪੈਗ ਫਸਾ ਕੇ ਸਾਨੂੰ ਬੱਸ ਚੜਾ ਦਿਓ, ਸਾਨੂੰ ਗੱਡੀਆਂ ਤੇ ਛੱਡਿਓ ਸਾਨੂੰ ਮੋਟਰਸਾਈਕਲ ਦੇ ਦਿਓ।
ਹਾਏ ਓ ਰੱਬਾ ਅੱਜ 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 ਲੇਟ ਛੱਡਦੀ
ਸਾਨੂੰ ਅਸਪਾਲਾਂ ਤੋਂ ਚੜਾ ਦੋ, ਸਾਨੂੰ ਚੀਮੇ ਤੋਂ ਚੜਾ ਦੋ ਫੇਰ ਐਂ
ਤੂੰ ਵੀ
ਹਾਏ ਆ ਦੇਖ ਲੈ ਵੀ
ਲੱਗੇ।
ਚੁੱਪ ਕਰ ਜਾ ਉਹ ਝੱਟ ਤੂੰ ਵੀ ਨਹੀਂ ਹੈਗਾ, ਤੂੰ ਭੈਣ ਦਾ ਖਸਮਾ ਕੋਈ ਸਿੱਧਾ ਸੀਨ ਨਹੀਂ ਲੈਂਦਾ, ਕੱਢ ਕੇ ਮੋਬਾਈਲ ਜਾ ਖੜ ਜਾਣਾ ਹਰੇਕ ਥਾਂ।
ਦੇਖੀ ਦੇਖੀ ਮੋਟਰਸਾਈਕਲ ਐ ਲੈ ਕੇ ਆ ਗੋਲੀ ਮੰਗੂ ਧੰਨ ਧੰਨ ਕਰਕੇ ਪਿੱਛੇ ਬੈਠੀ ਵੀ ਮਾਲਕਾ ਤੂੰ ਹੀ ਅੱਜ
ਨਾ ਸੌਂ ਖਾ ਬਈ ਤੂੰ ਸੱਚੀ ਖਾ ਫਿਰ ਤੂੰ ਇੰਨੇ ਉਸ ਤਰ੍ਹਾਂ ਬੱਸਾਂ ਕਿੰਨੇ ਕਿੱਦਣ ਆਉਂਦੀਆਂ ਨੇ?
ਗੱਲ ਤਾਂ ਸੁਣ ਲਾ ਨਹੀਂ ਬਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਇੱਧਰ ਪੱਗ ਬੰਨ ਰਿਹਾ ਮੁੰਡਾ ਲਵ ਲਖਾਰੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਆਪਣਾ ਜਿਹੜੇ ਬਲੌਗ ਨੇ, ਇਹ ਐ ਨਹੀਂ ਪਤਾ ਮਹੀਨੇ ਚ ਅੱਠ ਆ ਜਾਂ ਨਹੀਂ ਪਤਾ ਇੱਕੋ ਹੀ ਰਹਿ ਜੇ ਇਹ। ਇਹ ਬਸ ਐਂ ਗੌਰ ਰੱਖਿਓ। ਇਹ ਕੁੱਲੂ ਪਹੁੰਚਿਆ ਹੋਇਆ ਪਿੰਡ ਭਾਈ ਕੀ ਪਿਸ਼ੌਰ ਤੋਂ।
ਸਤਿ ਸ੍ਰੀ ਅਕਾਲ ਜੀ।
ਉਹ ਮੁੰਡਾ ਪੁੱਗਰਾਂ ਤੋਂ ਐ। ਤੇ ਵੀਡੀਓ ਨਵੀਂ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਵੀਡੀਓ ਜਮਾ ਵੱਖਰੀ ਆ। ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਬਲੌਗਾਂ ਨੂੰ ਵੀ ਪਿਆਰ ਨਾਲ ਪਿਆਰ ਨਾਲ ਦੇਖਿਆ ਕਰੋ, ਗਾਲੀ ਗਲੋਚ ਨਾ ਕਰਿਆ ਕਰੋ।
ਸਹੀ ਗੱਲ ਆ।
ਤੇ ਇੱਕ ਵੀਡੀਓ 'ਚ ਵੀ ਭਾਈ ਗਲਤ ਕਮੈਂਟ ਨਾ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਆ ਵਿੱਚ ਬਹੁਤ ਜ਼ਿਆਦੇ। ਵਿੱਚ ਯਾਰ ਕੀ ਕਰੀਏ ਅਸੀਂ, ਕਿੱਧਰ ਨੂੰ ਜਾਈਏ? ਗੱਲ ਤਾਂ ਐ ਆ ਵੀ ਜੇ ਤਾਂ ਹਾਸੀ ਮਜ਼ਾਕ ਵਾਲੀ ਬਣਾਉਂਦੇ ਆ, ਫਿਰ ਐਂ ਕਹਿੰਦੇ ਨੇ ਵੀ ਕੋਈ ਤੰਤ ਨਹੀਂ ਨਿਕਲਿਆ ਗੱਲ ਦਾ। ਜੇ ਤੰਤ ਵਾਲੀ ਬਣਾ ਦਈਏ, ਫਿਰ ਕਹਿਣਗੇ ਚ ਹਾਸੀ ਮਜ਼ਾਕ ਨਹੀਂ ਹੈਗਾ।
ਉਹਦਾ ਵੀ ਆਪਣੀ ਵੀਡੀਓ 'ਚ ਤਾਂ ਸੰਦੇਸ਼ ਤਾਂ ਹੁੰਦੀ ਆ ਪਿੱਛੇ ਭਾਵੇਂ ਜੇ ਹਾਸੀ ਵਾਲੀ ਹੋਵੇ।
ਹਾਂ, ਵੀ ਜੇ ਦੋਨੇ ਵੀ ਤੰਤ ਵਾਲੀ ਵੀ ਬਣਾ ਦਈਏ, ਵੀ ਵਿੱਚ ਸੰਦੇਸ਼ ਵਾਲੀ ਵੀ ਬਣਾ, ਆਪਣਾ ਸੌਰੀ ਹਾਸੀ ਮਜ਼ਾਕ ਵਾਲੀ ਵੀ ਬਣਾ ਦਈਏ, ਯਾਰ ਉਹ ਫੇਰ ਵੀ ਨਹੀਂ ਖੁਸ਼ ਹੁੰਦੇ ਵਿੱਚ ਦਾ ਪਤਾ ਨਹੀਂ ਕੀ ਚਾਹੁੰਦੇ ਕੀ ਨੇ ਉਹ।
ਬਾਹਲੇ ਗਲਤ ਕਮੈਂਟ ਕਰਦੇ ਨੇ ਵਿੱਚ ਤਾਂ
ਹੂੰ, ਪਤਾ ਨਹੀਂ ਕੀ ਚਾਹੁੰਦੇ ਨੇ, ਕਿੱਥੋਂ ਆਉਂਦੇ ਨੇ ਉਹ, ਕੀ ਦੇਖਣਾ ਚਾਹੁੰਦੇ ਨੇ ਉਹ, ਰੱਬ ਦਾ ਨਾਂ ਨਹੀਂ ਉਹ ਕਰਨਾ ਚਾਹੁੰਦੇ ਵੀ ਜੇ ਰੱਬ ਦਾ ਨਾਂ ਲੈ ਦਈਏ ਕਿ ਇਹ ਤਾਂ ਵੱਡੇ ਉਹ ਹੋ ਗਏ।
ਐ ਨਹੀਂ ਪਤਾ ਗਲਤ ਵੀਡੀਓ ਥੱਲੇ ਐ ਸਿਰਾ ਕ- ਕਰ ਦੇਣ ਕਮੈਂਟ।
ਹਾਂ, ਜੇ ਕੋਈ ਐਂ ਆ ਵੀ ਕੋਈ ਇਹੋ ਜਿਹਾ ਸੀਨ ਪਾਉਂਦੇ ਅਸੀਂ ਵੀ ਚੱਲ ਹਾਸੀ ਚੌੜ ਵਾਲਾ, ਉੱਥੇ ਨਹੀਂ ਵੀ ਦੰਦ ਕੱਢਣ ਲੱਗ ਜਾਣਾ। ਵੀ ਚਲੋ ਆਪਾਂ ਗਲਤ ਨਹੀਂ ਕਹਿੰਦੇ, ਸਾਰਿਆਂ ਨੂੰ ਗਲਤ ਨਹੀਂ ਕਹਿੰਦੇ, ਵਿੱਚ ਬੰਦੇ ਹੁੰਦੇ ਨੇ ਹਨਾ। ਇੱਕ ਦੋ ਤਾਂ ਇਹੋ ਜਿਹੇ ਨੇ ਜੇ ਅਸੀਂ ਕਿੰਨੀ ਚੰਗੀ ਬਣਾ ਕੇ ਵੀਡੀਓ ਪਾ ਦਿਓ, ਕਿੰਨੀ ਚੰਗੀ ਬਣਾ ਕੇ, ਉਹਨਾਂ ਨੇ ਮਾਂ ਦੇ ਪੁੱਤਾਂ ਨੇ ਕਦੇ ਐ ਸ਼ਾਬਾਸ਼ ਨਹੀਂ ਦੇਣੀ, ਆਖਣਗੇ ਲੈ ਇਹ ਤਾਂ ਇਹ ਤਾਂ ਫਲਾਨਾ ਹੋ ਗਿਆ।
ਸਹੀ ਗੱਲ ਆ
ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਨਵੇਂ ਦਰਸ਼ਕ ਜੁੜਦੇ ਨੇ, ਵੱਧ ਤੋਂ ਵੱਧ ਪ- ਬਲੌਗਾਂ ਨੂੰ ਪਿਆਰ ਦਿਆ ਕਰੋ, ਸਤਿਕਾਰ ਦਿਆ ਕਰੋ। ਤੇ ਹੁਣ ਚਲੋ ਜੀ ਰੱਬ ਦਾ ਨਾਮ ਲੈ ਕੇ ਕਰੀਏ ਸਟਾਰਟ। ਧਰਦੇ ਨੂੰ ਇਹਨੂੰ ਪਹਿਲੀ ਬੈਟਰੀ ਫੂਕ ਦੇਗਾ।
ਉਹ ਸਿੱਖਦਾ।
ਸਿੱਖਦਾ।
ਮੈਂ ਦੇਖਦਾ ਕਿਤੇ ਪਰਾਂ ਤਾਂ ਨਹੀਂ ਜਾਂਦਾ ਭਾਈ ਇਹ
ਐ ਨਹੀਂ ਸਿੱਖਦਾ, ਕੰਨ ਦੀ ਜੜ ਚ ਪਿਆ ਫੇਰ ਸਿੱਖੇਗਾ ਤੂੰ। ਉਹ ਮੁੰਡਾ ਬੁੱਗਰਾਂ ਤੋਂ ਆਈ, ਦੁਬਾਰੇ ਫੇਰ ਦੱਸ ਦਈਏ। ਚਲੋ ਫਿਰ
ਕੰਨੇ ਢੱਕ ਲਿਆ ਮੈਂ ਤਾਂ।
ਆ ਗਈ ਗੱਡੀ। ਉਹਨੂੰ ਐ- ਐ- ਇੱਧਰ ਹੋਈ ਮਾੜਾ ਜਿਹਾ, ਤੂੰ ਉੱਥੇ ਖੜੀ, ਉਹਨੂੰ ਕਹ ਉੱਤਰ ਕੇ ਇੱਧਰ ਆ ਜਾ ਉਰੇ, ਇੱਥੇ ਵਿੱਚ ਨਾ ਜਾ ਡਿੱਗੀ ਹੌਦੀ ਤੇ ਲੱਤ ਕਟਾ ਲੈ। ਉਹਨੂੰ ਹੱਥ ਮਾਰ ਦੇ ਕੇ ਸਿੱਧਾ ਹੀ ਲੰਘਿਆ। ਆ ਜਾ ਆ ਜਾ, ਸਿੱਧਾ ਹੀ ਆ ਜਾ। ਮੈਨੂੰ ਤਾਂ ਉਹ ਵੀ ਭਰਪੂਰ ਲੱਗਦਾ। ਆ ਜਾ ਆ ਜਾ ਬਾਈ। ਹੈ ਕੱਲਾ ਹੀ ਆ ਚੋਬਰਾ ਹੈ ਹੈ ਕੱਲਾ ਹੀ ਆ, ਕੁੱਲੂ ਕੋਲ ਦੀ ਆ ਗਿਆ।
ਨੰਬਰਦਾਰ ਵਰਗਾ ਲੱਗਦਾ ਮੈਨੂੰ ਤਾਂ ਬਾਈ ਨੰਬਰਦਾਰ।
ਆ ਜਾ, ਚੱਲ ਆ ਜਾਣ ਦੇ ਯਾਰ, ਵਿਚਾਰਾ ਏਡੀ ਦੂਰੋਂ ਆਇਆ। ਲੈ ਇੱਧਰ ਕੈਮਰਾਮੈਨ ਤੇ ਮਾਰ ਦੇ, ਕੈਮਰਾਮੈਨ ਔਖਾ ਹੋਇਆ ਖੜਾ ਗਰਮੀ ਬਹੁਤ। ਕੈਮਰਾਮੈਨ ਕਹਿੰਦਾ ਕਹਿੰਦਾ ਸੀਨ ਕਹਿੰਦਾ ਸੀਨ ਕੱਟ ਕੇ ਪਰਾਂ ਕੰਮ ਨਿਬੇੜੋ ਯਾਰ।
ਫਟਣ ਤੇ ਕੈਮਰਾਮੈਨ ਆ ਰਿਹਾ।
ਕੈਮਰਾਮੈਨ ਤੇ ਯਾਰ ਇੱਕ ਗੱਲ ਦੇਖ ਲਈ, ਤਪੇ ਦਾ ਤਪਿਆ ਹਰੇਕ, ਪਤਾ ਨਹੀਂ ਗਰਮੀ ਜ਼ਿਆਦੇ ਹੋਈ ਪਈ ਆ ਹਨਾ, ਸ਼ੇਰ ਨੂੰ ਹਰੇਕ ਬੰਨੀ ਫਿਰਦਾਗਾ। ਪਤਾ ਨਹੀਂ ਭਾਈ ਮਾਹੌਲ ਹੀ ਇਹੋ ਜਿਹਾ ਹੋ ਗਿਆ ਯਾਰ ਵੀ ਜਿਹਨੂੰ ਮਰਜ਼ੀ ਬੁਲਾ ਲਾ, ਕੋਈ ਸਿੱਧੇ ਮੂੰਹ ਨਹੀਂ ਬੋਲਦਾ। ਬਾਈ ਜਾ ਹੁਣ ਤੇਰੇ ਕੀ ਪੈਰ 'ਚ ਭੌਰੀ ਹੋ ਗਈ?
ਲੈ।
ਤੈਨੂੰ ਤਾਂ ਕਿਹਾ ਨਹੀਂ ਉੱਠਣ ਨੂੰ ਭਾਈ। ਹੈਂ ਇਹ ਹੁਣ ਦੇਖ ਲੈ ਤੇ ਮੜਾ ਕੈਮਰਾ ਮਾਰਦੇ ਇਹਦੇ ਨਾਲੇ ਉਦੋਂ ਬਾਅਦ ਰੀਲਾਂ ਦੇਖ ਲਈ।
ਹਾਂ ਇਹ ਉਹੀ ਮਿੰਦੋ ਆਈ
ਹਾਂ
ਕੀ
ਰੀਲਾਂ ਵਾਲੀ।
ਹਿੰਦੀ ਹਿੰਦੀ ਗਾਣਿਆਂ ਤੇ ਪਾਉਂਦੀ ਆ।
ਹਿੰਦੀ ਦਾ ਮੇਰੇ ਫੇਵਰਿਟ ਨੇ ਸੌਂ ਲੱਗੇ।
ਹਾਂ ਤੇ ਕੋਈ ਸਮਝ ਆਉਂਦਾ ਗਾਣਾ ਤੈਨੂੰ?
ਹਾਂ
ਹੂੰ ਮਨੀ ਮਨੀ
ਮੈਂ ਤੈਨੂੰ ਮੇਰੇ ਰੀਲਾਂ ਦਿਖਾਉਂ।
ਮੈਂ ਦੇਖੀਆਂ ਹੋਈਆਂ ਨੇ ਜਲੂਸ ਨੇ।
ਹਾਂ ਹਾਂ
ਲਾਈਕ ਆਉਂਦੇ ਨੇ ਤਾਂ 250 300 ਉਹ ਵੀ ਫੇਕ
ਹਮ, ਕਿਉਂ ਆਉਂਦੇ ਨੇ ਹਾਏ ਤੇਰਾ ਭਲਾ ਹੋ ਜੇ, ਕਿੰਨਾ ਝੂਠ ਬੋਲਦਾ, ਬਹੁਤ ਝੂਠ ਬੋਲਦਾ।
ਫੇਕ ਔਰ ਆ ਓਏ ਉਰੇ ਆ ਤੂੰ ਤਾਂ ਆਮਣੇ ਉਰੇ ਆ ਜਾ, ਆ ਜਾ, ਆ ਜਾ ਵੀਰੇ ਆ ਜਾ
Jinder Bugar ਨਾਲ ਬਥੇਰੇ ਮੈਨੂੰ ਲਾਈਕ ਆਉਂਦੇ ਨੇ ਬਹੁਤ ਆਉਂਦੇ ਨੇ।
ਆਇਆ ਮਣ।
ਆ ਜਾ।
ਠੀਕ ਹੈ ਬਾਈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਹੈ ਗਿੱਲ ਕਲਾਂ ਗਿੱਲ ਕਲਾਂ।
ਹੈ? ਆ ਜਾ ਬਾਈ ਆ ਜਾ। ਆ ਜਾ ਇੱਥੇ ਬੈਠ।
ਗਿੱਲ ਕਲਾਂ। ਰਾਮਪੁਰੇ ਕੋਲ ਰਾਮਪੁਰੇ ਰਾਮਪੁਰੇ।
ਆਹੋ ਆਹੋ ਜਾਣਦੇ ਅਸੀਂ।
ਇਹ ਰਿਸ਼ਤੇਦਾਰ ਆ ਆਪਣਾ ਬਾਈ। ਭੂਆ ਦੇ ਮੁੰਡੇ ਦਾ ਪ੍ਰਾਹੁਣਾ।
ਜਿਹੜਾ ਕਾਜੂ ਕਹਿੰਦਾ ਹੁੰਦਾ ਗੱਲ ਕਰ ਚੱਲੀਏ।
ਉਹਦੀਆਂ ਅਸੀਂ ਵੀਡੀਓ ਹੀ ਬਣਾਉਂਦੇ ਹੁੰਦੇ ਸੀ।
ਕਾਚੂ ਵਾਲੀਆਂ? ਕਾਚੂ ਦਾ ਯਾਰ ਮੇਰਾ ਯਾਰ ਸੀ।
ਹਾਂ ਉਹ ਮਰ ਗਿਆ ਵਿਚਾਰਾ।
ਕਾਚੂ ਆਹ ਤਾਂ ਉਹਦਾ ਪਿੰਡ ਦਾ ਪਿੱਥੋਂ ਹੈ।
ਹਾਂ ਮਰ ਗਿਆ ਉਹਦਾ ਵਿਚਾਰਾ ਯਾਰ।
ਅੱਛਾ।
ਹਾਂ।
ਕਿਹਨਾਂ ਕਿਆ ਕੀ ਗੱਲ ਹੋ ਗਈ ਸੀ ਉਹਨੂੰ?
ਅਟੈਕ ਹੀ ਹੋ ਗਿਆ ਸੀ ਉਹਨੂੰ।
ਅੱਛਾ।
ਉਹਦੀਆਂ ਅਸੀਂ ਵੀਡੀਓ ਬਣਾਉਂਦੇ ਹੁੰਦੇ ਸੀ ਉਹਦੀਆਂ।
ਇਹ ਮੁੰਡਾ ਵੀਡੀਓ ਬਣਾਉਂਦੀ ਕਾਚੂ ਦੀਆਂ। ਕਾਚੂ ਪਿੱਥੋਂ ਵਾਲਾ ਪੂਰਾ ਮਸ਼ਹੂਰ ਹੋ ਗਿਆ ਪੂਰਾ ਮਸ਼ਹੂਰ ਹੋ ਗਿਆ ਸੀ ਉਹ।
ਹਾਂ।
ਤੇ ਵਧੀਆ ਦੀ ਬੰਦਾ ਯਾਰ ਰੌਣਕ ਮੇਲਾ ਲਾਈ ਰੱਖਦਾ ਸੀ।
ਹਾਂ।
ਇੱਥੇ ਫਿਰ ਕੀ ਤੇਰੀ ਸਕੀਰੀ ਆ ਸਾਡੇ ਪਿੰਡ?
ਹਾਂ ਬਈ। ਇਹ ਭੂਆ ਕੇ ਮੁੰਡੇ ਦਾ ਪ੍ਰਾਹੁਣਾ ਸੀ ਬਈ ਇਹ।
ਅੱਛਾ ਅੱਛਾ ਠੀਕ ਆ ਠੀਕ ਆ ਠੀਕ ਆ ਭੂਆ ਕੇ ਮੁੰਡੇ ਦਾ ਠੀਕ ਆ ਠੀਕ ਆ।
ਹੂੰ ਹੂੰ।
ਤੇਰੀ ਭੂਆ ਮਤਲਬ ਪੰਧੇਰੀ ਹੈ?
ਹਾਂ ਉਹ ਹਰਪ੍ਰੀਤ ਨੀ ਬਾਈ?
ਮੈਂ ਸਮਝ ਗਿਆ।
ਹਾਂ ਹਾਂ।
ਠੀਕ ਆ। ਚਲ ਵਧੀਆ ਜਾ ਆ ਫਿਰ ਭੋਗ ਤੇ।
ਹਾਂ ਹਾਂ ਬਈ ਸਾਰੇ ਆਏ ਹੋਏ ਸੀ।
ਅੱਛਾ।
ਮੈਂ ਕਿਹਾ ਮੈਂ ਜਾਇਆ ਮੈਂ ਮਿਲਿਆ ਮੈਂ ਬਾਈ ਵਰਗਿਆਂ ਨੂੰ।
ਜ਼ਰੂਰ ਬਾਈ। ਵਧੀਆ ਹੋ ਗਿਆ?
ਠੀਕ ਹੋ ਗਿਆ ਬਾਈ।
ਕਹਿੰਦੇ ਕੌਣ ਖੜਾ ਹੈ? ਕਹਿੰਦੇ ਚਰਨੂ ਖੜਾ ਹੈ ਚਰਨੂ ਖੜਾ ਹੈ। ਇੱਧਰ ਢਿੱਡ ਕੱਢੀ ਖੜਾ ਚਰਨੂ। ਚਲੋ ਜੀ ਆ ਜਾ ਭਾਈ ਮੁੰਡਿਆ। ਹੁਣੇ ਵੱਡਾ ਹੋ ਜੂ ਇਹ ਐ ਬਣ ਜੂ ਐ ਬਣ ਜੂ ਇਹ।
ਐਡੇ ਵੱਡੇ ਮੂੰਹ ਵਾਲਾ।
ਕੁੱਲੂ ਪੁੱਤ ਬਾਹਰ ਲਾ ਲਈ।
ਕੋਈ ਨਾ ਮੰਮੀ ਇਹਦਾ ਮੈਂ ਲਾ ਲੈਣਾ ਆ ਕੰਮ ਨਿਬੇੜ ਲਾਂ ਮੈਂ ਥੋੜਾ ਜਿਹਾ। ਲੈ ਮੰਮੀ ਤਾਂ ਬਾਗੀ ਬਾਉਲ ਜੀ ਲਾਉਣੇ ਆ।
ਆ ਮਿਹਨਤ ਹੁੰਦੀ ਆ ਕਹਿੰਦੇ। ਇੱਧਰ ਮੜਾ ਪਰਾਂ ਹੋ ਜਾ ਓਏ ਪਰਾਂ ਹੋ ਜਾ ਮਾੜਾ ਜਿਹਾ ਤੂੰ ਤਾਂ ਢਿੱਡ ਵਾਲਾ ਪਰਾਂ ਹੋ ਜਾ ਮਾੜਾ ਜਿਹਾ ਬੱਜੀ ਪਰਾਂ ਵੀ ਮਾੜਾ ਜਿਹਾ ਓਏ। ਉਹ ਜਾਂਦਾ ਚੋਬਰ ਕੱਲੀ ਪੱਖਾ ਚੱਕੀ। ਪੰਜ ਕਿੱਲਿਆਂ ਦੀ ਪੰਜ ਕਿੱਲਿਆਂ ਦਾ ਘੇਰਾ ਗਾ। ਉਹ ਜਾਂਦਾ ਖੜਾ ਗਾ ਉਹ ਖੜਾ ਅਗਲਾ ਦਾ ਮੂਹਰੇ।
ਆਪਣਾ ਟਾਈਮ ਨਾਲ ਹੀ ਪੱਖਾ ਲੈ ਗਿਆ ਆਪਦਾ ਵੀ ਫੇਰ ਤਾਂ ਦੇਣਾ ਨਹੀਂ ਇਹਨਾਂ ਨੇ।
ਵਧੀਆ ਰਿਹਾ ਵਧੀਆ ਰਿਹਾ। ਇੱਧਰ ਦੇਖ ਤੂੰ ਕਣਕੀ ਸੋਨਾ ਮਰਦਾ ਹੈ। ਵਿਸਾਖ ਵਿਸਾਖੀ ਨਹਾਉਂਦੇ ਹਾਂ ਦਾਣੇ ਘਰ ਵਿੱਚ ਲਿਆਉਂਦੇ ਹਾਂ। ਹੈਂ ਓਏ?
ਦੇਖ ਲੈ ਦੇ ਦੇ ਅੱਗੇ।
ਦੇਖ ਪੈਂਦੀ ਆ ਤਾਂ।
ਹਾਂ ਅਸੀਂ ਦਾਣੇ ਘਰ
ਹਾਂ। ਕਿਵੇਂ?
ਹੁਣ ਦਾਤੇ ਤੇ ਗਾਉਣੇ ਹਾਂ ਅਸੀਂ ਦਾਣੇ ਘਰ ਵਿੱਚ ਲਿਆਉਣੇ ਹਾਂ।
ਚੱਲ ਚੱਲ ਗਾਹਾਂ ਚੱਲ। ਮੋਟਰ ਤੇ ਚੱਲ ਮੋਟਰ ਤੇ। ਆ ਜਾਮਣ ਹੈ ਭਾਈ ਜੱਦੀ ਸਾਡੀ।
ਮੈਂ ਤਾਂ ਕਹਿੰਦਾ ਉਰੇ ਵਧੀਆ ਲੱਗਦਾ ਜੇ ਇੱਕ ਤਾਰ ਪਾ ਲਈਏ।
ਆ ਤਾਂ ਆਹ ਮਾੜਾ ਤਾਰ ਨਾ ਟੁੱਟ ਜੇ ਪੈਰਾਂ ਥੱਲੇ ਆ ਕੇ। ਇਹਨੂੰ ਪਾ। ਮੇਰੀ ਗੱਲ ਸੁਣੋ ਆਪਾਂ ਉੱਥੋਂ ਟਰਾਂਸਫਾਰਮਾਂ ਕੋਲ ਹੀ ਵੜਦੇ ਆਂ ਚਾਚੇ ਵਾਲੀ ਗੱਲ। ਸਮਝ ਗਏ ਗੱਲ?
ਹਾਂ। ਟ੍ਰਾਂਸਫਰ।
ਉੱਥੇ ਹੀ ਓਏ ਮੇਰੀ ਗੱਲ ਸੁਣਨ ਵਾਲੇ ਲਵੀ। ਉਹ ਆਉਂਦੀ ਆ ਭਾਈ ਹੌਲੀ ਹੌਲੀ ਕੁੜੀ।
ਗੁੱਡੀ ਸਾਡੀ।
ਆ ਜਾਂਦਾ ਓਏ ਆ ਜੱਟ ਤੇ ਮੇਰਾ ਦਿਲ ਆ ਗਿਆ। ਦਿਲ ਆ ਗਿਆ ਜੱਟ ਨੇ ਦਿਲ ਜਿੱਤ ਲਿਆ। ਹੈ ਓਏ ਦਿਲ ਜਿੱਤ ਲਿਆ ਤੈਂ ਅੱਜ। ਆਹ ਮੂਸੇ ਵਾਲੇ ਵਾਂਗੂ ਹੈ। ਦਿਲਾਂ 'ਚ। ਓ।
ਆ ਜਾ ਆ ਜਾ ਟਰਾਂਸਫਾਰਮ ਆ ਪਏ ਨੇ।
ਓਏ ਟ੍ਰਾਂਸਫਾਰਮ ਤਾਂ ਪਰ ਰਾਤੋਂ ਰਾਤ ਖੋਲ ਲਿਆ ਗੱਲਾਂ ਕਿਹੜੀਆਂ ਕਰਦਾ ਤੂੰ?
ਇੱਕ ਯਾਰ ਆਹ ਅੰਬ ਤੇ ਨਾ ਅੰਬ ਨਹੀਂ ਲੱਗਦੇ ਇਹਦਾ 20 ਵਾਰੀ ਦਵਾਈ ਪਵਾਤੀ। ਜੇ ਕੋਈ ਇਹ ਵੀਡੀਓ ਦੇਖਦਾ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਇਹ ਮਤਲਬ ਅੰਬ ਤਾਂ ਹੈਗਾ ਇਹ ਰੂੜੀ ਵਾਲਾ ਅੰਬ। ਇਹ ਰੂੜੀ ਅੰਬ ਹੈ ਇਹ। ਇਹ ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ।
ਇਹ ਅੰਬਾਂ ਦਾ ਪੇਡਾ ਨਹੀਂ ਲਾਇਆ ਤਾਂ ਗੁਠਲੀ ਚੂਸ ਕੇ ਨਾ ਜਿਆਦੇ ਚੂਸਤੀ ਉਹਦੀ ਫਲ ਘੇਰ ਲਿਆ ਤੈਂ।
ਨਹੀਂ ਮੇਰੀ ਇਹ ਮੈਂ ਤੈਨੂੰ ਦੱਸਾਂ ਸਾਡੇ ਨਾਲ ਪਾਲਾ ਸੀਰੀ ਹੁੰਦਾ ਤੀ। ਨਾ ਪਾਲਾ ਸੀਰੀ ਹੁੰਦਾ ਤੀ ਮੈਂ ਹੁੰਦਾ ਤੀਗਾ ਉਹ ਉਦੋਂ ਛੇਵੀਂ ਚ ਸ਼ਾਇਦ।
ਅੱਛਾ
ਤੇ ਛੇਵੀਂ ਚ ਹੁੰਦਾ ਤੀ ਇਹ ਨਾ ਪਿੰਡ ਆਪਣੇ ਉੱਥੇ ਬਾਗਲ ਹੁੰਦਾ ਸੀ ਡਾਵਲਾ।
ਹਾਂ
ਤੇ ਉੱਥੇ ਰੂੜੀ ਹੁੰਦੀ ਉੱਥੋਂ ਭਾਈ ਮੈਂ ਅੰਬ ਪੱਟ ਕੇ ਉਰੇ ਲਾਤਾ। ਚੱਲ ਤਾਂ ਪਿਆ ਇਹ ਬਹੁਤ ਵਧੀਆ ਬਹੁਤ ਡਾਵਲ ਹੋ ਗਿਆ। ਦੋ ਤਿੰਨ ਵਾਰੀ ਇਹਦੇ ਡਾਣੇ ਵੀ ਟੁੱਟ ਗਏ। ਪਰ ਇਹਦੇ ਤੇ ਅੰਬ ਨਹੀਂ ਲੱਗਦੇ ਪਤਾ ਨਹੀਂ ਕੀ ਚੱਕਰ ਹੈ।
ਕਿੱਧਰ ਆ ਗਏ ਕਿੱਧਰ
ਅੰਬ ਤਾਂ ਫਿਰ ਉਹ ਕੀ ਸੀਰੀ ਲੈ ਗਿਆ ਤੇਰਾ
ਸ਼ੌਂ ਤਾਂ ਆ ਗਿਆ।
ਆ ਗਏ ਤੁਸੀਂ?
ਭੀਖੀ ਵਾਲਾ ਆ ਗਿਆ ਇੱਧਰ।
ਵਾਹ ਵੀ ਵਾਹ ਮੁੰਡੇ ਬੜਾ ਜ਼ੋਰ ਮਾਰਿਆ ਤੜਕੇ ਹੈਂ।
ਨਾਲੇ
ਐ ਲੱਗਦਾ ਨਾਭੇ ਤੋਂ ਆਈ ਆ ਓਏ ਨਾਭੇ ਤੋਂ ਅੱਜ।
ਫੇਰ ਰੱਖ।
ਇਹਦਾ ਹੁਣ ਮੇਰੇ ਸਾਲੇ ਤੁਸੀਂ ਤਾਂ ਮੋਢੇ ਤਾਂ ਪਰ ਚਲਾ ਗਏ।
ਆ ਇੱਥੇ ਰੱਖ।
ਧੱਕੇ ਨਾ ਕਰਦੇ
ਵਿਸਾਲ ਜਾਂਦੀ ਆ ਜਾਂਦੀ ਆ ਵਿਸਾਲ ਟੈਂ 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 ਜਾਂਦੀ ਆ ਚੀਜ਼ ਦੀ ਕੱਟਰ ਦੇਖ।
ਕਰਿਆ ਹੋਇਆ ਕੰਮ
ਪੱਖਾ ਦਾ ਚਲਾ ਦੇ ਤੂੰ ਪੱਖਾ
ਪੱਖਾ ਚਲਾਵਾਂਗੇ।
ਕੰਮ ਕਰਿਆ ਹੋਇਆ ਹੈ। ਤੈਨੂੰ ਮੈਂ ਗੱਲ ਓਏ ਗੱਲ ਦੱਸ ਦੇਣਾ।
ਉਹ ਪੱਖਾ ਵੀ ਨਹੀਂ ਚੱਲਦਾ।
ਅਸੀਂ ਛੋਟੇ ਛੋਟੇ ਹੁੰਦੇ ਕੋਈ ਮਜ਼ਾਕ ਵਾਲੀ ਗੱਲ ਨਹੀਂ। ਉਹ ਸੜਕ ਵਾਲੇ ਬਹਾਨਾ ਵੜਦੇ ਹੁੰਦੇ ਭਾਈ। ਸਾਨੂੰ ਲਾਲਚ ਪਤਾ ਕਾਹਦਾ ਹੁੰਦਾ ਸੀ? ਇੱਕ ਕੁਲਫੀ ਵਾਲਾ ਆਉਂਦਾ ਮੇਰਾ ਸਾਲਾ
ਬੋਦੀ ਦਾ ਬੋਦੀ
ਪਾਂਪੂ ਪਾਂਪੂ ਕਰਦਾ ਦੁਪਹਿਰੇ
ਬਾਬੂ ਬਾਬੂ ਮੇਰਾ ਡੈਡੀ ਕਹਿੰਦਾ ਵੀ ਦਿਨੇ ਕੁਲਫੀ ਖਵਾਉਂ ਤੈਨੂੰ। ਐਂ ਕਦੇ ਰੱਸਾ ਲਿਆਉਂਦੇ ਕਦੇ ਸੁੱਬ ਲਿਆਉਂਦੇ ਸੁੱਬ ਵਾਲੇ ਵੜਦੇ ਉਦੋਂ।
ਬੋਦੀ ਦਾ ਲਾਲਚ ਹੁੰਦਾ ਸੀਗਾ ਸਹੀ ਗੱਲ ਆ ਵਾਲੀ ਉਹ
ਇੱਕ ਉਹ ਦਿੰਦਾ ਹੁੰਦਾ ਸੀ ਨਾ ਕਣਕ ਡੱਬੂ ਡੱਬੂ ਭਰ ਕੇ ਦਿੰਦਾ ਹੁੰਦਾ ਸੀ।
ਇੱਕ ਮੇਰੇ ਪਿੰਡੀ ਚ ਨਾਨਕੇ ਨੇ ਜਵੰਦਾ ਪਿੰਡੀ ਚ ਮਾਨ ਵਾਲੀ ਚ ਗੱਗੇ ਵਾਲੀ ਚ।
ਹਾਂ
ਜਦੋਂ ਅਸੀਂ ਜਾਂਦੇ ਪੱਟਦੀ ਪੱਟਦੇ ਜਵਾਕ ਜੀ ਉਹਨਾਂ ਦੇ।
ਚੁੱਪ ਕਰਦੇ
ਜ਼ੁਕਾਮ ਲੱਗ ਗਿਆ?
ਇੱਕ ਡੱਬੂ ਜਿਹੇ ਵੱਡੇ ਕੁਲਫੀਆਂ ਦਿੰਦਾ ਹੁੰਦਾ ਸੀ ਨਾ ਕਣਕ ਦਾ ਭਰ ਕੇ ਉਹ।
ਡੱਬੂ ਜੇ ਤਾਂ ਮੈਂ ਬਾਹਲੇ ਵੇਚੇ ਨੇ
ਜਦੋਂ ਕੈਮਰਾ ਚਲਾਤਾ ਉਦੋਂ ਹੱਸ ਵੀ ਪਹਿਲਾਂ ਆਈ ਸੀ।
ਇਹ ਤਾਂ ਹੀ ਆ ਇਹ ਤਾਂ ਕੈਮਰੇ ਦੀ ਸਮੈਲੋਂ ਨੇ।
ਰੋਂਦੇ ਚਿਹਰੇ ਨਹੀਂ ਵਿਕਦੇ ਹੱਸਣ ਦੀ ਆਦਤ ਪਾ ਸੱਜਣਾ ਹੈ।
ਆ ਸੱਜਣਾ
ਜਿਵੇਂ ਹੁਣ ਜੇ ਕੋਈ ਖੇਤੀਬਾੜੀ ਕਰਦਾ ਯਾਰ ਤੂੰ ਹੀ ਅ- ਆਪਾਂ ਕਿਸੇ ਤੇ ਵੀ ਲਾ ਕੇ ਚੱਲ ਹੁਣ। ਕੋਈ ਬੇਜਨ ਡਿਊਟੀ ਜਾਂਦਾ ਹੁਣ ਗੱਗੀ ਐ ਬੈਂਕ 'ਚ ਲੱਗਿਆ ਡਿਊਟੀ ਕਰਦਾ ਏ। ਮੈਂ ਖੇਤੀ ਕਰਦਾ ਤੂੰ ਵੀ ਖੇਤੀ ਕਰਦਾ ਉਹ ਮੁੰਡਾ ਬਣਾਉਂਦਾ ਵੀਡੀਓ। ਰੱਬ ਨਾ ਕਰੇ ਆਪਣੇ ਘਰੇ ਕੋਈ ਹਾਦਸਾ ਵਾਪਰਦਾ ਕੋਈ ਉਨੀ ਇੱਕੀ ਹੁੰਦੀ ਹੈ ਕੋਈ ਮਰਗਤ ਹੋ ਗਈ ਇੱਥੇ ਸੰਸਕਾਰ ਹੋਇਆ ਫੁੱਲ ਹੋਏ ਭੋਗ ਵਾਲੇ ਦਿਨ ਇਹ ਡਿਊਟੀ ਮਤਲਬ ਇਹ ਤਾਂ ਛੱਡ ਨਹੀਂ ਸਕਦਾ ਜੇ ਇਹਨੂੰ ਐਮਰਜੈਂਸੀ ਪੈ ਗਈ ਇਹਨੂੰ ਜਾਣਾ ਪਊਗਾ।
ਇਹਨੂੰ ਜਾਣਾ
ਖੇਤੀਬਾੜੀ ਵਾਲਾ ਬੰਦਾ ਜਿਹਦਾ ਸਰਦਾ ਯਾਰ ਜਿਹਦੇ ਆਪਦੇ ਹੱਥ 'ਚ ਪਾਵਰ ਹੈ ਠੀਕ ਹੈ ਵੀ ਜਿਹਨੂੰ ਪਤਾ ਵੀ ਆਪਣਾ ਸਰ ਜੂਗਾ ਜਿਵੇਂ ਹੁਣ ਖੇਤੀਬਾੜੀ ਦਾ ਕੰਮ ਹੈ ਸੱਤੇ ਦਿਨ ਤਾਂ ਹੁੰਦਾ ਨਹੀਂਗਾ ਇੱਕ ਅੱਧਾ ਦਿਨ ਮਿਸ ਵੀ ਹੋ ਸਕਦਾ ਹੈਗਾ ਉਹ ਬੰਦਾ ਸਾਰ ਵੀ ਲਊਗਾ। ਹੁਣ ਜਿਹੜਾ ਸਾਡੇ ਵਾਲਾ ਕੰਮ ਆ ਮੇਰਾ ਸਾਲਾ ਸਾਨੂੰ ਇਹ ਕਰਕੇ ਫੇਰ ਢਿੱਡ ਨੂੰ ਮਿਲੂਗਾ। ਲੋਕਾਂ ਨੂੰ ਲੋਕਾਂ 'ਚ ਤੇ ਇਹ ਧਾਰਨਾ ਬਣੀ ਹੋਈ ਆ ਵੀ ਇਹ ਤਾਂ ਯਾਰ ਲੈ ਕੇ ਮੋਬਾਈਲ ਹਰੇਕ ਥਾਂ ਤੇ ਖੜ ਜਾਂਦੇ ਨੇ।
ਇਹਦਾ ਕਰਨਾ ਪਊ
ਚਾਹੇ ਜੇ ਹੁਣ ਕਿਸੇ ਦੇ ਮਰਗਤ ਹੋਈ ਆ ਜਿਵੇਂ ਕੋਈ ਕਿਸੇ ਅਸੀਂ 8-9 ਜਾਣੇ ਆ ਰੱਬ ਨਾ ਕਰੇ ਕਿਸੇ ਦੇ ਮਰਗਤ ਹੁੰਦੀ ਆ ਅਗਲਾ ਫਿਰ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਦੇ ਮਰਗਤ ਹੋਈ ਆ। ਵੀ ਬਾਈ ਅਸੀਂ ਕੀ ਕਰੀਏ ਭੈਣ ਦਾ ਸਾਡਾ ਕੰਮ ਹੈ ਤੁਸੀਂ ਤੁਸੀਂ ਖੇਤੀ ਕਰਨ ਤੁਸੀਂ ਖੇਤੀ ਛੱਡਤੀ। ਇਹ ਇਹ ਡਿਊਟੀ ਤੇ ਆ ਇਹਨੇ ਕਿਹੜਾ ਡਿਊਟੀ ਛੱਡਤੀ?
ਆ ਵਿੱਚੋਂ ਘੰਟਾ ਕੱਢ ਘੰਟਾ ਕੱਢ ਕੇ ਅਗਲਾ ਜਾ ਆਉਂਦਾ ਜੀ।
ਸਾਨੂੰ ਮੇਰਾ ਸਾਲਾ ਆਹ ਕਿੱਤਾ ਕਰਨਾ ਪਊ ਨਾ।
ਸਾਨੂੰ ਤਾਂ ਕਿੱਤਾ ਕਰਨਾ ਪਊ ਬਈ ਸਾਡਾ ਢਿੱਡ ਮੰਗਦਾ ਗਾ ਨਾਲੇ ਹੁਣ ਆਏ ਆ। ਆਡੀਅੰਸ ਆ ਦਰਸ਼ਕ ਨੇ ਉਹੀ ਤੂੰ ਰਾ- ਆਪਣੇ ਪਿੰਡ ਰਾਮਲੀਲਾ ਦੀ ਲਾ ਲਾ। ਜਦੋਂ ਰਾਮਲੀਲਾ ਲੱਗਦੀ ਹੁੰਦੀ ਆ ਸੱਤ ਸੱਤ ਦਿਨਾਂ ਦੀ ਹੁੰਦੀ ਆ ਕਿੰਨੇ ਦਿਨਾਂ ਦੀ ਹੁੰਦੀ ਆ ਰਾਮਲੀਲਾ? ਨਹੀਂ ਪਤਾ ਮੈਨੂੰ ਕਿਉਂਕਿ ਪੰਜ ਦਿਨ ਤੋਂ- ਹਾਂ ਅੱਠ ਨੌ ਦਿਨਾਂ ਦੀ ਹੁੰਦੀ ਆ।
ਅੱਠ ਨੌ ਨੌ ਦਿਨਾਂ ਦੀ ਹੁੰਦੀ ਅੱਠ ਨੌ ਦਿਨਾਂ ਦੀ ਹੁੰਦੀ
ਰਾਮਲੀਲਾ ਡੇਲੀ ਲੱਗਦੀ ਆ ਦਰਸ਼ਕ ਜੁੜਨ ਲੱਗ ਗਏ ਤੂੰ ਚੌਥੇ ਦਿਨ ਰਾਮਲੀਲਾ ਇੱਕ ਦਿਨ ਬੰਦ ਹੋ ਜੇ ਅਗਲੇ ਦਿਨ ਅੱਧੀ ਰਹਿ ਜਾਣਗੇ। ਅਗਲਾ ਕੋਈ ਗੱਲ ਤਾਂ ਲੱਗੀ ਨਹੀਂ ਯਾਰ।
ਸਹੀ ਗੱਲ ਆ, ਅੱਧੀ ਘੱਟ ਜਾਂਦੇ ਆ।
ਇਹ ਇਹ ਉਹੀ ਕੰਮ ਹੈ ਵੀ ਯਾਰ ਸਾਨੂੰ ਮੇਰਾ ਲੋਕਾਂ ਨੂੰ ਦਿਖਾਉਣਾ ਪੈਂਦਾ ਵੀਡੀਓ ਪਾਉਣੀ ਪੈਂਦੀ ਆ ਸਾਡੀ ਮਜਬੂਰੀ ਆ ਸਾਨੂੰ ਵਿੱਚ ਕਹਿ ਵੀ ਦਿੰਦੇ ਨੇ ਵੀ ਯਾਰ ਚੱਕ ਕੇ ਕੈਮਰਾ ਚੱਕੀ ਫਿਰਦੇ ਨੇ ਮੇਰੇ ਸਾਲੇ ਪਾਈ ਫਿਰਦੇ ਨੇ ਕੁੜਤੇ ਚਾਦਰੇ ਬਹੁਤ ਪੁੱਠਾ ਸਿੱਧਾ ਬੋਲਦੇ ਨੇ ਜੀ ਕਹਿੰਦੇ ਬਈ ਸਾਡਾ ਕੰਮ ਆ ਸਾਨੂੰ ਪਤਾ। ਕੀ ਲੈਣਾ ਜੀ?
ਜਲਜੀਰਾ ਜਲਜੀਰਾ
ਹੈਂ?
ਜਲ ਜੀਰਾ
ਜਲਜੀਰਾ ਕੀ ਕਰੇਗਾ? ਨਹਾਏਗਾ ਓਏ।
ਨਾ ਨਾ ਪੀਊਗਾ। ਆ ਬਾਂਹ ਕਿੱਥੋਂ ਤੁੜਵਾ ਲਈ ਓਏ? ਸਕੂਲ ਚ?
ਵਿੱਕੀ ਦੀ
ਫੁੱਟ ਫੁੱਟਬਾਲ ਖੇਡਦੇ ਨੇ ਉਹ ਦਿਨ
ਸਟੰਟ ਕਰਦਾ ਦੀ ਕਿਹੜੇ ਸਕੂਲ ਚ ਹੈ ਆਏ
ਭਾਈ ਦੀ ਅੱਲਾ
ਬਾਈ ਦੇ ਲੈ
ਹਾਏ।
ਬੈਲੀਆਂ ਦੇ ਸਕੂਲ ਜਾਂਦੇ
ਇਹ ਤਾਂ ਤੂੰ ਓਏ।
ਰਤੋ ਗਿਆ।
ਹੈਂ?
ਰਤੋ ਕੇ
ਰਤੋ ਗਿਆ ਇਹ
ਤੂੰ ਤਾਂ ਫਿਰ ਜਮੀ
ਉਹ ਵੀ ਤੇਜ਼ ਆ ਪੂਰਾ ਕਹਿੰਦਾ ਉੱਤੋਂ ਕੇ ਪਹਿਲਾਂ ਹੀ ਬੋਲ ਪਿਆ ਓਏ।
ਮੈਂ ਤੈਨੂੰ ਕੁੱਲੂ ਦਾ ਲੱਗਦਾ ਰਤੋ ਕੀ ਸਰਕਾਰੀ ਸਕੂਲ ਆ।
ਰਤੋ ਦਾ ਸਕੂਲ ਬਹੁਤ ਬਹੁਤ ਮਸ਼ਹੂਰ ਆ।
ਹੈਂ।
ਸਾਰੇ ਏਰੀਏ ਚ ਸੰਗਰੂਰ ਜ਼ਿਲ੍ਹੇ ਚ ਦੋ ਜ਼ਿਲ੍ਹਿਆਂ ਚੋਂ ਇੱਕ ਨੰਬਰ ਸਕੂਲ ਆ। ਸਵੇਰੇ ਕੈ ਵਜੇ ਜਾਂਦੇ ਓਏ?
ਸਵੇਰੇ ਸਾਢੇ ਛੇ ਵਜੇ ਸਾਢੇ ਸੱਤ
7 ਵਜੇ ਬਾਗ ਜਾਂਦੇ ਨੇ
ਖੜ ਜਾ ਇੱਕ ਮਿੰਟ ਤੂੰ ਨਾ ਬੋਲ ਕੈ ਵਜੇ ਜਾਂਦੇ ਹੋ?
ਜਾਂ ਫਿਰ
ਉਰੇ ਆ ਤੂੰ ਇੱਧਰ ਦੀ ਆ।
ਆ ਦਹੀਂ ਗੱਗੇ ਨੂੰ ਜੀਰਾ ਜੀ
ਆ ਜਲਜੀਰਾ ਦੇ ਉਹਨੂੰ ਕੈ ਵਜੇ
ਕਦੇ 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 ਛੇ ਵਜੇ ਕਦੇ ਸਾਢੇ ਛੇ ਕਦੇ ਸੱਤ ਵਜੇ ਆ ਜਾਂਦੀ ਹੈ ਕਦੇ ਸੱਤ ਵਜੇ ਆ ਜਾਂਦੀ ਹੈ
ਤੂੰ ਰੇ ਰੇ ਨੇੜੇ ਲਿਆ ਹੋਏ ਦਾ ਕਰੀ ਇੰਡੋ ਕਰੀ।
ਇਹਦਾ ਉਹੀ ਪਾ ਦਾਂਗੇ ਆਹ
ਤੂੰ ਕਾਹਤੇ ਜਾਂਦਾ
ਹਾਂ ਗੱਡੀ ਹੁੰਦੀ ਹੈ ਟਰੈਵਲ ਗੱਡੀ
ਮੈਨੂੰ ਨਹੀਂ ਪਤਾ ਜਲਦੀ ਦਾ
ਗੱਡੀ ਆਉਂਦੀ ਆ ਕੈ ਵਜੇ ਜਾਂਦਾ ਤੂੰ 6 ਵਜੇ?
ਹੱਥ ਨੇ ਕਿਹਾ
ਹਾਂ
ਤੇ ਹੱਥ ਨੇ ਕੈ ਵਜੇ ਆਉਣਾ?
ਦੇਖ ਲੈ
ਆਪਣੇ ਸਾਢੇ ਸੱਤ।
ਐ ਸਰਕਾਰੀ ਸਕੂਲ ਆ ਇਹ 6 ਵਜੇ ਜਾਂਦਾ ਤੜਕੇ ਹੱਥ ਨੇ 7 ਵਜੇ ਘਰੇ ਆਉਂਦਾ ਹੈ। ਸਰਕਾਰੀ ਸਕੂਲ ਦਾ ਟਾਈਮ ਇਹ ਤੋਂ ਬਾਅਦ ਜਾਂ ਗੇਮ ਕਰਾਉਂਦੇ ਨੇ ਪਹਿਲੀ ਗੱਲ ਪੁੱਠੀ ਗੱਲ ਨਾ ਲੈ ਜਿਓ ਵੀ ਸਰਕਾਰ ਸੁਨੇਹਾ ਲਿਆ ਕੇ ਹੱਥ ਨੇ ਛੱਡਦੀ ਆ। ਉੱਥੇ ਪਲੇਅਰ ਨੇ ਸਾਰੇ ਜਿਹੜਾ ਵੀ ਜਵਾਕ ਲੱਗ ਗਿਆ ਇੱਕ ਗੱਲ ਹੋਰ ਉੱਥੇ ਐਡਮਿਸ਼ਨ ਲਈ ਵੀ ਮੈਂ ਕਹਿੰਦਾ ਵੇਟਿੰਗ ਚ ਹੈ ਨਾ
ਇੱਕ ਵਾਰ
ਦਾਰ ਦਾ
ਵੇਟਿੰਗ ਕਰਨੀ ਪੈਂਦੀ ਐਡਮਿਸ਼ਨ ਲਈ। ਤੇ ਤੇਰੇ ਕੋਲ ਗੇਮ ਕਿਹੜੀ ਆ?
ਇੱਕ ਵਾਰ ਮੇਰੇ ਕੋਲ ਹੈ ਸਕੇਟਿੰਗ
ਉੱਥੇ ਜਿਹੜਾ ਵੀ ਜਵਾਕ ਪੜੂ ਯਾਰ ਉਹਦੇ ਕੋਲੇ ਗੇਮ ਹੋਊ ਪੱਕਾ। ਇਹੋ ਜਿਹਾ ਕੋਈ ਜਵਾਕ ਨਹੀਂ ਹੋਣਾ ਹਨਾ ਕੰਮੂ ਜਿਹਦੇ ਕੋਲੇ ਗੇਮ ਨਾ ਹੋਵੇ ਉੱਥੇ। ਜਿਹੜਾ ਉੱਥੇ ਲੱਗ ਗਿਆ ਉਹ ਗੇਮ ਕਰੂ ਤੇ ਤੇਰੇ ਕੋਲ ਕਿਹੜੀ ਆ?
ਸਕੇਟਿੰਗ ਟਾਇਰਾਂ ਵਾਲੇ ਬੂਟ ਬਣਾਉਣਾ ਹਾਂ
ਟਾਇਰਾਂ ਵਾਲੇ ਬੂਟ ਆ ਤੂੰ ਤੂੰ ਸੁ- ਸੁੱਟ ਲਾ ਨਾ ਪੂਰਾ।
ਹਮ, ਪੂਰੀ ਬਣਾਉਣਾ ਚੜ੍ਹ ਜਾਂਦੀ ਸੌ ਤੇ।
ਕਿੰਨੇ ਤੇ ਚੜ੍ਹ ਜਾਂਦੀ ਆ ਗੱਡੀ? 100 100 ਤੇ ਕਰ ਦਿੰਦਾ ਹੈ? ਠੀਕ
ਸੌ ਤੇ ਜਾਂਦੀ
ਪੰਜਾਂ ਦਾ
ਆ ਯਾਰ
ਆ
ਗੇਰ ਹੀ ਨਹੀਂ ਪਾਇਆ ਲਿਖਦਾ
ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ ਨਾ ਉਹ।
ਅੱਜ
ਠੀਕ ਹੈ ਇਹ ਬੁੱਗਰਾਂ ਵਾਲੀ ਧਰਤੀ ਦਾ ਨੌਜਵਾਨ ਆਉਣ ਵਾਲੇ ਟਾਈਮ 'ਚ ਤੂਤੀ ਗੂੰਜੂ ਇਹ ਬੰਦੇ ਦੀ।
ਗੱਗੀ ਐਪੀ ਦੀ ਗੱਗੀ ਐਪੀ ਦੀ
ਫਿਰ ਗੱਗੀ ਨੂੰ ਹੀ ਰੱਖ ਲੈ 10000 ਤੇ ਤੂੰ ਕਾ ਤੂੰ ਕਾ ਬੈਠਾ ਕੁਰਸੀ ਤੇ ਜਿਹੜਾ ਕੋਈ ਆਉਂਦਾਗਾ ਕਿ ਗੱਗੀ ਦਹੀਂ ਕੱਢ ਕੇ ਉਹਨੂੰ ਜਲ ਜੀਰਾ ਲੈਤਾ ਉਹ ਬੈਠਾ ਜਲ ਜੀਰਾ ਲਈ ਖੜਾ ਦੇਖੀ ਇਹਨੇ ਕਿ ਕਮਾਈ ਕੈਮਰਾ।
ਐ ਕੀ ਆ ਮੈਂ ਤਾਂ ਪਹਿਲਾਂ ਮੈਨੂੰ ਮੈਨੂੰ ਤਾਂ ਹੀ ਨਹੀਂ ਪਤਾ ਹੈਂ?
ਖੋਸਾਂ ਜਲ ਜੀਰਾ ਲੈ ਕੇ ਖੋਸਾਂ ਤੂੰ ਜਲ
ਐਪੀ ਆ ਪਰੀ ਦੀ
ਅੱਛਾ
ਜੀਰਾ ਲੈ ਕੇ
ਜਾ ਪੁੱਤ ਲੈ ਲੈ
ਆ ਸੀ।
ਜਾ ਪੁੱਤ ਕਿ ਗੱਗੀ ਆ ਦੇ ਗੱਗੀ ਆ ਉਹ ਦੇ ਅਰੇ ਉਹ ਕਾਲੇ ਕਾਲੇ ਮੰਗੀ ਕੁਛ ਇਹ ਗਾਂ ਗੱਗੀ ਨੂੰ ਆਰਡਰ ਲਾਉਂਦਾ
ਆ ਲੈ ਮੈਂ ਤਾਂ ਵੈ ਇਹਨਾਂ ਦੇ ਚੀਜ਼ਾਂ ਦੇ ਨਹੀਂ ਪਤਾ
ਨਾ ਕਾਲੇ ਵਾਲਾ ਸਮਾਨ ਉਧਰ ਹੈ ਨਹੀਂ ਕਾਲੇ ਦੇ
ਕਾਲਾ ਤੂੰ ਰੰਗ ਲਾਉਣਾ।
ਅੱਗੇ ਜਾਈ ਅੱਗੇ ਲੈ ਬਾਈ ਆਪਾਂ ਸੀਨ ਕਰੀਏ ਯਾਰ ਲੇਟ ਹੋਈ ਜਾਂਦੇ ਆ। ਮੈਂ ਤਾਂ ਕਹਿੰਦਾ ਇੱਥੇ ਸੀਨ ਕਰਨਾ ਹੈ ਆ ਉਰੇ। ਇੱਥੇ ਵੀ ਕੰਮ ਕਰਦਾ ਖੇਤ ਪਿਓ ਦਾ ਵੀ ਆਪਣਾ ਮੁੰਡਾ ਉੱਥੇ ਘੂਗੂ ਕਾਂਗੜੇ ਪਾਈ ਜਾਂਦਾ। ਇਹ ਆ ਉਧਰੋਂ ਮੂੰਹ ਨੂੰ ਲਾ ਕੇ ਲਾਲ ਜੀ ਬੋਤਲ ਪੀਣ ਨੂੰ।
ਠੀਕ ਹੈ
ਪੂਰੀ ਬਣਾਈਏ
ਹਨਾ?
ਹਾਂ ਬਾਈ।
ਓਏ ਮੈਂ ਵਾਲਾ ਫੋਨ ਤੇਰੇ ਕੋਲੇ ਆ। ਹਨਾ?
ਹਾਂ ਹੀ ਕਰ ਲੈਣੇ ਬਾਈ।
ਇਹ ਆਖੂਗੀ।
ਕਿਤ ਬੰਨੇ ਜੋੜ ਲਾ ਵਧੀਆ ਹੈ
ਜਦੋਂ ਮੇਰੀ ਗੱਲ ਸੁਣ ਤੂੰ ਬਾਹਰੇ ਉੱਥੇ ਅਹ, ਠੰਡਾ ਪੀ ਜਾਂਦਾ ਹੋਵੇਗਾ ਹਜੇ ਤਾਂ ਇੱਕ ਸੀਨ ਇਹਦਾ ਅਹ, ਦੇਖਦਾ ਜੇ ਦੁਬਾਰੇ ਕਰਾਉਣਾ ਪੈ ਸਕਦਾ। ਤੇ ਤੂੰ ਠੰਡਾ ਪੀ ਨਾ ਦੁਕਾਨ 'ਚ ਬੈਠਾ ਕੰਮੋ ਦੀ ਦੁਕਾਨ 'ਚ ਬਾਹਰੇ ਮੈਂ ਆਊਂ ਉਧਰੋਂ।
ਹਾਂ
ਮੈਂ ਆ ਕੇ ਤੈਨੂੰ ਮੈਂ ਪੁੱਛੂੰ ਵੀ ਆਮਣਿਆ ਕੀ ਵੀ ਆਹ ਕੀ ਪੀਣਾ ਭਾਈ? ਕਹਿੰਦਾ ਬਾਬਾ ਜਾ- ਚਾਚਾ ਜਾਨ ਪਾਉਂਦੀ ਆ ਬੰਦੇ 'ਚ ਸਟਰਿੰਗ ਨੂੰ ਕਹੀਂ ਚੰਗਾ ਤੂੰ।
ਬਾ ਠੀਕ ਹੈ।
ਮੈਂ ਫਿਰ ਆਖੂੰ ਵੀ ਐਂ ਕਰੋ ਫਿਰ ਤੜਕੇ ਤੋਂ ਕੈਂਪਰ ਭਰਾ ਲਿਆ ਕਰੋ ਸਾਰੇ ਟੱਬਰ ਨੂੰ ਪਿਆ ਦਿਆ ਕਰ।
ਹਾਂ
ਹੈਂ? ਬੁੜੀ ਤਾਂ ਤੇਰੀ ਲੰਗ ਮਾਰ ਮਾਰ ਤੁਰਦੀ ਆ ਵੈਸੇ ਤਾਂ ਕਹਾਂ ਜੇ ਜਾਨ ਪਾਉਂਦੀ ਉਹਨੂੰ ਪਿਆ ਨਾ। ਹੂੰ ਜਾਨ ਪਾਉਂਦੀ ਪੂੰਦੀ ਨਹੀਂ ਭਾਈ ਥੋੜਾ ਟਾਈਮ ਹੀ ਕੱਢੋਗੇ।
ਹਾਂ ਹਾਂ
ਮੈਂ ਆਖੂੰ ਆਹ ਦੇਖ ਲੈ 65 ਸਾਲ ਦੀ ਉਮਰ ਹੋ ਗਈ।
ਚਾਚਾ ਤੂੰ ਤੂੰ ਐ ਕਹੀਂ ਚਾਚਾ ਕਹਦੇ ਬੁੜੀ ਕਣੀ ਨਾ ਦੇਖ ਤੂੰ ਕਹਦੇ ਮੇਰੇ ਕਣੀ ਦੇਖ।
65 ਸਾਲ ਦੀ ਉਮਰ ਹੋ ਗਈ ਢਿੱਡ ਦਿਖਾ ਦੇ।
ਹਾਂ
ਚਾਹੇ ਮੇਰਾ ਰੰਦੇ ਵਾਂਗੂ ਸਰੀਰ ਐ ਕਰਿਆ ਪਿਆ ਨਾ ਉਮਰ ਕਿੰਨੀ ਐ ਕਿ 26 ਸਾਲ ਐ। ਆਹ ਦੇਖ ਲੈ ਗੋਗੜ ਕਿੱਡੀ ਐ।
ਹੂੰ
ਹੈ? ਗੋਗੜ ਦੇਖ ਲੈ। ਮੈਂ ਕੋਈ ਜਿਹੜੀ ਤੇਰੀ ਉਮਰ ਦਾ ਭਾਰਤੀ ਨਾ ਫੁੱਲਾਂ ਵਾਲਾ ਭਾਰਤੀ ਸਾਡਾ ਤਾਂ ਇਹ ਤਾਂ ਮੇਰੇ ਵਾਲਾ ਉੱਡ ਜੂ ਉੱਡ ਜੂ ਕਰ ਦਿੱਤੀ। ਤੁਸੀਂ ਤਾਂ ਆਹ ਲਾਲ ਜੀ ਬ- ਲਾਲ ਜੇ ਬੱਤੇ ਬਣਾ ਤੋਂ ਮੰਜੇ ਤੋਂ ਨਹੀਂ ਖੜਿਆ ਹੋਇਆ ਜਾਂਦਾ।
ਕਹਿੰਦੇ ਮੈਂ ਤਾਂ ਹਜੇ ਵੀ ਛਾਲ ਮਾਰ ਕੇ ਸੂਆ ਟੱਪ ਜਾਣਾ।
ਹਾਂ ਮੈਂ ਤਾਂ ਤੂੰ ਦੱਸ ਕਰ ਮੈਂ ਤਾਂ ਤਿੰਨ ਵਾਰੀ ਪਾਰ ਕਰ ਜੂ ਆਪਣੇ ਪਿੰਡ ਵਾਲੀ ਨਹਿਰ।
ਹਾਂ
ਐਂ ਤਾਂ ਕਹ ਚਾਚਾ ਯਾਰ ਪੁਰਾਣੇ ਬੰਦਿਆਂ ਦਾ ਫਰਕ ਹੈ। ਬੰਦਿਆਂ ਦਾ ਨਹੀਂ ਫਰਕ ਬਈ ਬੰਦਾ ਕੰਮ ਕਰਦੇ ਤੀ ਕਿ ਪੁਰਾਣੇ ਬੰਦੇ।
ਹਾਂ।
ਨਾਲ ਖਾਦ ਖੁਰਾਕਾਂ ਖਾਂਦੇ ਤੀ। ਊਂ ਤਾਂ ਮੇਰੇ ਸਾਲੇ ਹੱਥ ਨੇ ਤਾਂ ਸ਼ੱਕਰ ਚੱਕ ਘਿਓ ਪਾਪਾ ਖਾਈ ਜਾਣਗੇ ਕਿਸੇ ਨੂੰ ਗਰਦ ਚੜ੍ਹਦੀ ਨੀਰੇ 'ਚ ਜਾਣਾ ਨਹੀਂ।
ਹੂੰ
ਹੈਂ ਪਰਾਂ ਟਰਾਲੀ ਲੰਘ ਜੇ ਕੋਲ ਦੇ ਕੇ ਪਾ ਦਿਓ ਕਿ ਹੱਥ ਨੇ ਘਿਓ 'ਚ ਸ਼ੱਕਰ।
ਉਦੋਂ ਕਹਿਣਗੇ ਫੈਕਸ਼ਨ ਹੋ ਗਈ।
ਹਾਂ ਉਹ ਉਹ ਗੱਲਾਂ ਮੈਂ ਤੈਨੂੰ ਉੱਥੇ ਹੀ ਦੱਸ ਦੂੰ ਮੌਕੇ ਤੇ ਜਿਹੜੀਆਂ ਕਰਨੀਆਂ ਹੋਈ
ਮੈਂ ਕਹੂੰ ਚਾਚਾ ਹੁਣ ਤਾਂ ਦੁੱਧ ਵੀ ਜ਼ਹਿਰ ਹੈ।
ਹਾਂ।
ਉਹ ਤਾਂ ਹੁਣ ਰੇਹਾਂ ਸਪਰੇਹਾਂ ਵਾਲਾ ਕੰਮ ਹੈ।
ਇਹ ਉਹ ਪੀਓ ਨਾ ਕਰੋ ਆਹ ਪੀਆ ਕਰੋ ਵਧੀਆ ਦੁੱਧ ਤੋਂ ਚੰਗਾ ਤਾਂ ਹੈਗਾ ਇਹ ਸਟਰਿੰਗ ਪੀਓ ਜਿਹੜੀ ਆ ਤੂੰ ਲਾਲ ਜੀ ਪੀਨਾ।
ਹਾਂ।
ਤੇ ਇਹ ਕਰਕੇ ਗੱਲਾਂ ਉਦੋਂ ਮੈਂ ਤੈਨੂੰ ਯਾਰ ਮੌਕੇ ਦੱਸ ਦੂੰ ਉੱਥੇ ਹੀ, ਤੂੰ ਭੁੱਲ ਜਾਏਂਗਾ ਅੱਧੀਆਂ ਗੱਲਾਂ ਹੁਣ ਤਾਂ।
ਬਾ ਠੀਕ ਹੈ।
ਜੋੜੀ ਆ ਰਹੀ ਹੈ ਇੱਧਰ।
ਤੂੰ ਐ ਹਿਸਾਬ ਲਾ ਲਾ ਕੱਦ ਦੇਖ ਲਾ ਢਿੱਡ ਦੇਖ ਲਾ ਸਰੀਰ ਦੇਖ ਲਾ ਵਾਲ ਦੇਖ ਲਾ ਉਹ ਵੀ ਉੱਥੇ ਉਹਦੇ ਗੰਜ ਆ, ਉਹ ਉੱਥੇ ਉਹਦੇ ਗੰਜ ਐ ਦਾੜ੍ਹੀ ਮੁੱਛ ਦੇਖ ਲੈ ਰੰਗ ਦੇਖ ਲੈ ਇੱਕ ਯਾਰ ਰਤੀ ਭਰ ਦਾ ਫਰਕ ਨਹੀਂ ਹੈਗਾ ਰਤੀ ਭਰ ਦਾ ਵੀ
ਜੇ ਹੈਗਾ ਬਾਈ ਤੁਸੀਂ ਕਮੈਂਟਾਂ 'ਚ ਦੱਸੋ ਕੀ ਡਿਫਰੈਂਟ।
ਹਾਂ ਇੱਧਰ ਮੇਰੇ ਕਨੀ ਕਰੀ ਕੈਮਰਾ। ਮੈਨੂੰ ਐ ਲੱਗਦਾ ਵੀ ਇਹ ਪਿਛਲੀਆਂ ਰੂਹਾਂ ਮਿਲ ਗਈਆਂ। ਹੈਂ? ਤੁਸੀਂ ਕਾਲੇ ਕਿਤੇ ਨਹੀਂ ਜਾਂਦੇ ਉਹ ਸਾਹਮਣੇ ਲੈ ਕੇ ਕੁੱਲੂਆ? ਹੈਂ?
ਨਾ ਅਸੀਂ ਤਾਂ ਕਿਤੇ ਨਹੀਂ ਜਾਂਦੇ।
ਕਿਤੇ ਮੇਰੇ ਸਾਲੇ ਉੱਥੇ ਰੁਲ ਗਏ ਹੋਵੋ।
ਕਾਲੇ ਕਾਲੇ ਮੇਲੇ ਤੇ ਰੁਲ ਗਿਆ ਹੁਣ ਭਾਈ
ਹੈਂ? ਕਿਤੇ ਕੋਈ ਟੋਬੇ 'ਚ ਮਾਰ ਗਿਆ ਹੋਵੇ ਸਾਲ ਇੱਕ ਅੱਧਾ। ਮੈਂ ਬਚ ਗਿਆ ਹੋਵੇ ਮਗਰੋਂ ਕੋਈ ਚੱਕ ਲਿਆ ਹੋਵੇ ਕਿਤੇ। ਨਹੀਂ ਜਮੀ ਸੇਮ ਨੇ ਯਾਰ ਕੋਈ ਦੱਸੋ ਕਮੈਂਟ ਕਰਕੇ ਕੋਈ ਲੱਗਦਾ ਫਰਕ ਖੜੇ ਹੋ ਬਰੋਬਰ ਖੜੇ ਹੋ ਓਏ। ਆਓ ਦੇ ਆ ਆ ਆ, ਹੱਥ ਹੱਥ ਦੇਖ ਢਿੱਡ ਢਿੱਡ ਦਿਖਾ ਮੜੇ ਢਿੱਡ ਜ਼ੂਮ ਕਰਕੇ ਮੜੇ ਜ਼ੂਮ ਕਰਕੇ।
ਲੈ ਲੈ ਦੇਖ ਮੈਂ ਤਾਂ ਢੇਰ ਬੈਗ ਛੱਡ ਦੇਣਾ ਪੂਰੇ ਜਮਾ ਇੱਥੇ ਨਿਕਲਦੇ।
ਦੇਖ ਕਿਉਂ ਓਏ?
ਜਮੀ ਯਾਰ ਸੇਮ ਹੈ ਸਾਰਾ ਕੁਝ ਜਮੀ ਸੇਮ ਹੈ। ਲੱਗਦੀ ਨਹੀਂ ਹੈਗੇ ਵੀ ਐ ਕੋਈ।
ਯਾਰ ਰੂਹਾਂ ਮਿਲ ਗਈਆਂ ਵਿਛੜੀਆਂ ਰੂਹਾਂ ਮਿਲੀਆਂ ਨੇ ਵਿਛੜੀਆਂ ਰੂਹਾਂ ਮਿਲੀਆਂ ਨੇ ਇਹ
ਹੈ? ਉਧਰੋਂ ਮੱਚੀ ਬੈਠੀ ਆ ਤੁਹਾਡੇ ਤੇ ਪਤਾ ਨਹੀਂ ਕੀ ਗੱਲ ਆ।
ਉਹ ਮੈਂ ਉਹ ਕਾਹਤੋਂ ਮੱਚਾ ਮੇਰਾ ਤਾਂ ਪੁੱਤ ਖੜਾ ਮੇਰੇ ਸਾਹਮਣੇ
ਇਹ ਤਾਂ ਹੀ ਆ
ਹੈ? ਹੋਰ ਹੁਣ ਸਲਾਹ ਆਗਿਆਕਾਰੀ ਪੁੱਤ ਖੜਾ।
ਹੋਰ।
ਐਂ ਦੇ ਖਸਮ ਨੇ ਖੂੰਜੇ ਲਾਤੇ ਤੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਲੰਘੀ ਕਮਾਉਂਦਿਆਂ ਦੀ।
ਇਹੀ ਤਾਂ ਨਹੀਂ ਚੱਕ ਲਈ ਕਿਤੇ।
ਇਧਰ ਸਟਾਫ ਬੈਠਾ ਬੈਂਕ ਦਾ ਇਹ ਨਹੀਂ ਰਾਹ ਦਿੰਦੇ ਕਿਸੇ ਨੂੰ।
ਮੈਂ ਕੀ ਕਹਿਣਾ ਤੈਨੂੰ।
ਹਰੇਕ ਦੀ ਲਿਮਟ ਇਹ ਕਰਕੇ ਮਾਰਦੇ ਨੇ ਲੋਨ ਕਰਾ ਲਓ ਘਰ ਤੇ ਕੋਈ ਮਰਜ਼ੀ ਕਰਾ ਲਓ।
ਅੱਧਾ ਪੰਜਾਬ ਕਰਜ਼ਾਈ ਕਰਤਾ ਇਹਨਾਂ ਨੇ।
ਬੰਦਾ ਬੰਦਾ ਇਹ ਤਾਂ ਬੰਦਾ।